8 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। ਪਰ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ। ਵੱਡੇ ਲੋਕ ਮੈਨੂੰ ਕਹਿੰਦੇ ਬਸ ਪਿਆਰ ਹੈ। ਤੂੰ ਸਾਨੂੰ ਛੱਡ ਕੇ ਨਿਕ ਜਾਣਾ। ਤੂੰ ਇੱਥੇ ਰਹਿ ਤੂੰ ਸਾਨੂੰ ਇੱਥੇ ਰਹਿਣਾ ਸੀ। ਪਰ ਜਿਹੜਾ ਪ੍ਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉੱਚਕੇ ਆਉਣੇ ਪੈ। ਬਾਹਰ ਹਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ درمیان حاضر ਹੋਇਆ। ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ। ਛੋਟਾ ਦਰਦ ਮਹਿਸੂਸ ਕਰ ਰਿਹਾ। ਕਾਸ਼ ਮੈਂ ਥੋ ਨਾ ਜਾਂਦਾ ਕਿ ਤੁਹਾਨੂੰ ਮੁਸੀਬਤ ਆਉਣੀ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ। ਕਿ ਅੱਜ ਇਿੱਦਣ ਬਾਅਦ ਦੇ ਲੋਕ ਸਿਖਾਈ ਸਕੂਲ ਤੋਂ ਮਹਿਰੂਮੈਂ ਬੈਂਕ ਦੇ ਮਹਿਰੂਮੈਂ ਸਟੇਡੀਅਮ ਹੈ ਨਹੀਂ ਫੀਨ ਵਾਲੇ ਪਾਣੀ ਦਾ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਿਹਨੂੰ ਐਮਐਲਏ ਬਣਿਆ ਤਾਂ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਿਹਾ ਜਾਂਦਾ ਲੈਣੋਪਾਰ ਇਲਾਕਾ ਇੱਕ ਤਾਂ ਬਟਿੰਡਾ ਸ਼ਹਿਰ ਪਰ ਲੈਣੋਪਾਰ ਇਲਾਕਾ ਵੀ ਬਟਿੰਡੇ ਤੋਂ ਵੀ ਵੱਧ ਚੁੱਕਿਆ ਜੇ ਜਦੋਂ ਮੈਂ ਐਮਐਲਏ ਬਣਿਆ ਤੇ ਉਸ ਵੇ ਲੋਕਾਂ ਨੇ ਮੈਨੂੰ ਇਹ ਇਹ ਕਹਿ ਆ ਕੀ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਬਣ ਨਹੀਂ ਸਕਦਾ ਮੈਂ ਕਹਿੰਦੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਤਾਂ 7-8 ਲਾਈਨਾਂ ਜਾਂਦੀਆਂ 15 ਅਮਰੀਕਾ ਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਫਿਰ ਪਾਲਾਗੇ ਫਿਰ 9 ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿਤੇ ਬੈਗ ਵਿੱਚ ਇਕੱਠੇ ਹੋਣਗੇ ਕਿ ਪੁੱਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁੱਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਔਰ ਮੈਂ ਤੁਹਾਨੂੰ ਇਹ ਇਹ ਗੱਲ ਕਿ ਐ ਨਹੀਂ ਕਿ ਮੈਂ ਥੋੜੇ ਦਰਨੇ ਜਾਇਆ ਪਰ ਅਸੀਂ ਥੋੜੇ ਰਿਸ਼ਤੇਦਾਰਾਂ ਕੋਲ ਤੇ ਹੁਣੇ ਬਠਿੰਡੇ ਅਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕੀ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਕਟਰ ਦੇ ਵਜ਼ੀਰ ਵੀ ਰਹੇ ਬਟਿੱਲੇ ਸ਼ਹਿਰ ਤੋਂ ਜਿਹੜੇ ਐਪੀਸੀ ਹੋਰ ਵੀ ਕਿ ਪਰ ਉਹਨਾਂ ਨੇ ਕਹਦਾ ਸੀ ਇਹ ਪੁਲ ਬਣ ਨਹੀਂ ਸਕਦਾ ਅੱਜ ਅੱਜ ਉਹ ਪੁਲ ਕੰਪਲੀਟ ਹੋਣ ਦੀ ਨਸੀਕ ਆ ਚੁੱਕੀ ਹੈ ਪਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਬਟਿੱਲੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿੱਦਰਵਾ ਸ਼ਹਿਰ ਦੇ ਵਿੱਚ ਟਰਨਾ ਲੱਗਿਆ ਮੈਂ ਮੈਨੂੰ ਥੋੜੀ ਜਿਹੀ ਝਿਜਕ ਐਸਤੀ ਸੀਗੀ ਜਿਹੜੇ ਪੁਰਾਣੇ ਲੀਡਰ ਐ ਕਿਦਰਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕੀ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਦਾ ਤੋਂ ਮਸਲੇ ਦਾ ਹੱਲ ਹੋਣਾ ਸੀ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜੋਤਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧੱਕਾ ਜਿਹੜਾ ਹੈ ਨਾ ਕਿ ਕਰ ਦਿੱਤਾ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਉਹ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਂਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਸਟਰ ਹੈ ਰੈਸ਼ਨਲ ਸਾਹਿਬ ਵੱਡੇ ਮਿਸਟਰ ਹੈ ਔਰ ਸਾਡੇ ਪੰਜਾਬ ਦੇ ਮਿਸਟਰ ਹੈ ਮੈਂ ਗੱਲ ਦਰਸਲ ਤੋਂ ਤੋਂ ਬਿਨਾ ਪੁੱਛਿਆ ਉਹਨਾਂ ਨਾਲ ਗੱਲ ਆਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ ਉਹ ਕਹਿੰਦੇ ਇਹ ਕੋਈ ਬਹੁਤ ਬੜੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਣਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪਰਮਾਤਮਾ ਨਾਲ ਤੇ ਭੰਕਾਰ ਦਾ ਵੈਰ ਪੈ ਜਾਂਦਾ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਮਿੱਠਾ ਬੁੜਵੀ ਬਣਾ ਦੂਗਾ ਪਰ ਉੱਪਰ ਵਾਲਾ ਕੁਝ ਵੀ ਬਣੇ। ਮੋੜਲੇ ਕੋਈ ਬਣਵਾਉਂ। ਤੇਰੀ ਹਰ ਕੋਸ਼ਿਸ਼ ਹੋਏਗੀ ਜਿਹੜੀ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇ ਤਿਆਰ ਹੈ। ਜੇ ਮੈਂ ਉੱਥੇ ਜਾ ਕੇ ਗੱਲ ਤੋਂ ਬਾਅਦ ਤਾਂ ਮੇਰੀ ਗੱਲ ਬੰਨੀ ਜਾਊ। ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਹੁਣ ਇਹ ਧਰਨਾ ਬੰਦ ਕਰੋ। ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ, ਤੁਸੀਂ ਕਾਰੋਬਾਰ, ਤੁਸੀਂ ਕਬੀਲਦਾਰ ਲੋਕ ਹੋ। ਧਰਨਿਆਂ ਤੇ ਬੈਠੇ ਬਹੁਤ ਨੁਕਸਾਨ ਹੁੰਦਾ ਹੈ।

ਕਿ ਮੇਰੀ ਗਰਾਰੀ ਤੇ ਗਰਾਰੀ ਛੱਡ ਜਪੜੀ ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ اختیار ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹੁਣ ਜਮਾਂ ਲੰਗ ਹੋ ਗਈ ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਦਾ ਹੋ। ਸੋ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਵਾਦ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਇਹੋ ਦੇ ਕਰਕੇ ਦਊਗਾ ਪਰ ਜੇ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾੜੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ ਕਿ ਹੁਣ ਸਰਦਾਰ ਦੀ ਮੈਂ ਆਪਣੇ ਸਿਰ ਲੈ ਲਈ ਔਰ ਇਸ ਕਰਕੇ ਉਹਦਾ ਸਾਰਿਆਂ ਦਾ ਇੱਕ ਵਾਰੀ ਖੇਰ ਕਿਸ ਗੱਲ ਦਾ ਤਨਵਾਦ ਕਰਦਾ ਪਰ ਜਿਸ ਤਰ੍ਹਾਂ ਅਰਵੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤਾਨੂੰ ਮੇਰਾ ਮੂੰਹ ਆਉਂਦਾ ਮੈਨੂੰ ਤੁਹਾਡਾ ਮੂੰਹ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ ਇੱਕ ਮਹੀਨਾ ਹੋ ਗਿਆ ਕਿਦੜ ਵਿੱਚ ਆਇਆ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਛੋਟੀਆਂ ਦੁਕਾਨਾਂ ਤੇ ਐ ਤੁਰਿਆ ਫਿਰਦਾ ਜਿਵੇਂ ਬੰਦਾ ਕੋਈ ਆਉਦੇ ਰਿਸ਼ਤੇਦਾਰੀ ਚ ਭੱਜਿਆ ਪਰ ਤਾਂ ਚਾ ਹੀ ਐਨ ਤੋ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਜਿੱਥੇ 15 20 ਸਾਲ ਇਕੱਠੇ ਆਪਾਂ گزارੇ ਐ ਔਰ ਕੋਈ ਵੇਲਾ ਹੁੰਦਾ ਸੀ ਕਿ ਗਿੱਦੜਵਾ ਜਿਹੜਾ ਇਲਾਕਾ ਸੀ ਤੇ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋੜ ਸੀ ਬਕਸਰ ਸੀ ਪਟੇਟਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਦੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਗਿੱਦੜਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰਡੀਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਕਿ ਗਿੱਦੜਵਾਲੇ ਪਹਿਲਾਂ ਆ ਜਾਓ ਬਾਕੀ ਰੁਕ ਜਾਓ ਵਾ ਵੈਸੇ ਵੈਸੇ ਕਹਿਣਾ ਤਾਂ ਨਹੀਂ ਚਾਹੀਦਾ ਜਿੱਦਾਂ ਤੁਸੀਂ ਬਹਿ ਮੈਲੇ ਆ ਆ ਆਪਣੇ ਜਿਹੜੇ ਗਿੱਦੜਵਾਦੀਆਂ ਗੱਡੀਆਂ ਦਾ ਤਾਂ ਨੰਬਰ ਪੀਵੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਵੀ 60 ਗੱਡੀ ਦਾ ਕੋਈ ਚਲਾਕ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਗਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ